ਲਓ ਜੀ, ਬੋਲੀ ਜਿਹੜੀ ਸ਼ੁਰੂ ਹੋ ਚੁੱਕੀ ਹੈ, ਦਿਖਾਉਣਾ ਤੁਹਾਨੂੰ ਅੱਜ ਦੇ ਰੇਟ ਕੋਟਕਪੂਰਾ ਮੰਡੀ ਦੇ। 47 ਹੈ ਜੀ, 1847। ਲਓ ਜੀ, 1847।
बटे पे शाम ਨੂੰ ਲੈ ਲਈਏ ਹੈ ਨਾ, ਬੋਲੀ ਤੇ ਹੈਗਾ।
2600 ਰੁਪਏ ਹਾਂਜੀ, 5 ਰੁਪਏ ਜੀ, 5, 10।
ਕਿੰਨੇ ਕਾ ਹੈ?
ਆਹੀ ਹੈ ਬਾਊ ਜੀ ਤੁਹਾਡੇ ਸਾਹਮਣੇ। 15, 20, 50, 50 ਰੁਪਏ, 50 ਜੀ, 55 ਜੀ, 60, 60। ਹੋ ਗਈ, ਹੋ ਗਈ ਬਾਊ ਜੀ, ਦੋਨੇ ਢੇਰੀਆਂ ਹੋ ਗਈ। 3190 ਆ ਰਹੇ ਜੀ। ਨਹੀਂ ਬਾਊ ਜੀ, ਦੋਨੇ ਦੀ ਢੇਰੀ ਰਾਹੁਲ ਨੂੰ ਪੁੱਛ।
ਔਰ ਆ ਦੋਵਾਂ ਦੀ ਕਾਪੀ।
ਦੋ ਆ ਜੀ, ਦੋ ਬਾਊ ਜੀ, ਇੱਕੋ ਹੀ ਮਾਲ ਆ, ਇੱਕ ਜੱਟੀ ਆ ਬਾਊ। ਇਹ ਲੈ ਜੱਟ ਯਾਰ। ਕਿੰਨੇ ਸੀ ਯਾਰ? ਆਪਣੀ ਬੋਲ ਲੈ ਯਾਰ। 60, 60 ਰੁਪਏ ਜੀ, 60, 60, 60 ਰੁਪਏ, 60। 2660 ਹੈ ਬਾਊ ਜੀ, 2660 ਹੈ ਜੀ। ਹਾਂਜੀ, 60, 65, 65 ਰੁਪਏ। ਉਹ ਜਿਹੜੀ ਤੂੰ ਹੋਣਾ ਹੈ ਭੈਣ ਤੂੰ ਹੈ। ਕਮਾਲ ਹੋ ਗਈ ਤੇਰੀ ਯਾਰ। 65, ਹੁਣ 65 ਰੁਪਏ ਹੋ ਗਈ ਬਾਊ ਜੀ, ਬਹੁਤ ਖਰੀ ਢੇਰੀ ਹੈ ਬਾਊ ਯਾਰ। 65, 26, 65, 65, 65, 65, 70, 75, 80, 85। ਹਾਂਜੀ, 2700 ਰੁਪਏ ਜੀ, 2700 ਰੁਪਏ ਜੀ। ਹਾਂਜੀ, 5 ਰੁਪਏ ਜੀ, 5, 5, 10, 15, 15 ਰੁਪਏ, 15 ਰੁਪਏ, 2715 ਰੁਪਏ, 20, 25, 25 ਰੁਪਏ, 30, 35 ਜੀ, 40, 45 ਜੀ, 45 ਰੁਪਏ, 2745 ਰੁਪਏ ਜੀ। ਦਿਖਾ ਦਈਏ 2700 ਜਲੀ ਸਾਹਿਬ, 2745 ਰੁਪਏ ਚੱਲਿਆ। ਆ ਲਿਖੋ ਭਾਈ, 2745 ਰੁਪਏ ਜੀ।
2700 ਤੇ 45 ਰੁਪਏ, 1847, 1847, 1847, 2750 ਰੁਪਏ। ਲਓ ਜੀ, ਅਗਲੀ ਢੇਰੀ ਦੇਖਦੇ ਹਾਂ, ਅਗਲੀ ਢੇਰੀ ਦੇਖਦੇ ਹਾਂ ਜੀ ਕਿੱਥੋਂ ਤੱਕ ਜਾਂਦੀ। ਵੀਡੀਓ ਨਾਲ ਜੁੜੇ ਰਿਹਾ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਆਪਣੀ ਵੀਡੀਓ ਤੇ ਨਾ ਭੁੱਲਣਾ। ਲਓ ਜੀ, ਜਿਹੜੀ 11 21 ਦੀ ਬੋਲੀ ਹੋਈ ਹੈ ਜੀ, ਉਹ ਹੋਈ ਹੈ ਜੀ 3600, 11 21, 3600 ਤੇ 60 ਰੁਪਏ ਤੱਕ ਵਿਕੀ ਹੈ ਜੀ 11 21 ਦੀ। ਆਹ ਦੇਖਦੇ ਹਾਂ ਕਿਹੜੀ ਕੁਆਲਿਟੀ ਹੈ ਤੇ ਕਿੱਥੋਂ ਤੱਕ ਜਾਂਦੀ ਆ। ਲਓ ਜੀ, ਆਹ ਵਾਲੀ ਕੁਆਲਿਟੀ ਦੇਖੋ ਜੀ। ਦੇਖੋ ਜੀ, ਗ੍ਰੀਨ ਦਾਣਾ ਫੁੱਲ ਆਈ, ਦੇਖੋ। ਬਹੁਤ ਜ਼ਿਆਦਾ ਗਿੱਲੀ ਢੇਰੀ ਹੈ। ਮੋਇਸਚਰ ਦੇਖੋ, ਮੋਇਸਚਰ ਦੇਖੋ ਕਿੰਨਾ, ਦੇਖੋ।
ਹਾਂ, ਚੌੜੀ ਕਰ ਦਾਂਗੇ। ਕੱਲੀ ਚੌੜੀ ਹੋ ਗਈ ਬਾਬੂ ਜੀ ਇਹ।
ਕਿਹੜੀ ਆ ਵਾ?
ਆ ਬੋਲ ਟਿੱਪੂ।
ਬਾਈ 1885 ਹੈ, 1885 ਦੇਖੋ ਜੀ।
ਬਾਈ ਜੱਟ ਦੀ ਅੜੀ ਆ, ਪੱਖਾ ਨਹੀਂ ਲਾਉਣਾ। ਇਹ ਬੋਲੋ ਬਾਊ ਜੀ, ਭਾਵੇਂ ਜੋ ਮਰਜ਼ੀ ਭਾਅ ਬੋਲੋ। 2000 ਰੱਖ ਦੋ, 4000 ਰੱਖ ਦੋ, 5000 ਰੱਖ ਦੋ, ਤੁਹਾਡੀ ਆ ਜੀ। ਬੋਲੋ, ਬੋਲੋ ਬਾਊ ਜੀ, ਜੋ ਮਰਜ਼ੀ ਭਾਅ ਰੱਖੋ ਬਾਊ ਜੀ। ਉਹ ਚੌੜੀ ਕਰ ਦਾਂਗੇ ਟਿੱਪੂ, ਕਿੰਨੇ ਵਜੇ ਚੌੜੀ ਕਰਾ ਲੇਗਾ? 3-4 ਵਜੇ ਤੱਕ ਕਰ ਦਾਂਗੇ।
ਚੌੜੀ ਤਾਂ ਵਾਧੂ ਕਰਾਣੀ ਪੈਣੀ ਬਾਈ।
ਉਹ ਢੇਰੀ ਦੀ ਗੱਲ ਕਰਦੇ ਭਾਈ, ਢੇਰੀ ਦੀ। ਗੁੱਸਾ ਨਾ ਮੰਨ, ਢੇਰੀ ਦੀ ਗੱਲ ਕਰਦੇ।
ਢੇਰੀ ਦਾ ਨਾਂ ਹੀ ਨਹੀਂ।
ਨਹੀਂ, ਨਹੀਂ, ਤੇ ਬੋਲੀ ਢੇਰੀ ਦੀ ਹੋ ਰਹੀ ਕਿ ਬੋਲੀ ਥੋੜੀ ਹੋ ਰਹੀ?
ਟੀਪੂ ਬੋਲ ਭਾ ਭੈਣ ਦੇ ਮੇਰਾ ਜੱਟ ਕੁੱਟ ਦੂ, ਅਗਲਾ ਡਾਂ ਕੁੱਟ ਦੂ। ਬਾਬਾ ਰੱਖ ਪਿਆ।
ਦੱਸ ਕੀ ਰੱਖਾਂ? ਬੋਲ, ਕੀ ਧਿਆਨ ਰੱਖਾਂ?
ਓ ਯਾਰ, ਕਾਹਤੋਂ ਬਕਵਾਸ ਕਰੀ ਨਾ, ਅੱਗੇ ਚਲੋ, ਨਹੀਂ ਵੇਖਦੀ, ਅੱਗੇ ਚਲੋ ਯਾਰ। ਐਵੇਂ ਤੂੰ ਬਾਬਾ ਬੋਲੀ ਕਰਾ ਯਾਰ, ਅੱਗੇ।
ਬੋਲ ਕੀ?
ਜੇ ਕੋਈ ਬੋਲਦਾ ਨਹੀਂ, ਨੂੰ ਗੱਲ ਖਤਮ।
ਇਹ ਹਟਦਾ ਹੀ ਨਹੀਂ ਫਿਰ।
ਲਓ ਜੀ, ਇਹ ਢੇਰੀ ਦੀ ਬੋਲੀ ਨਹੀਂ ਹੋਈ ਜੀ, ਕੈਂਸਲ ਹੋ ਗਿਆ ਢੇਰੀ। ਅਗਲੀ ਢੇਰੀ ਦੇਖਦੇ ਹਾਂ ਕਿੱਥੋਂ ਕੁ ਤੱਕ ਜਾਂਦੀ ਆ। ਲਓ ਜੀ, ਅਗਲੀ ਢੇਰੀ ਦੇਖਦੇ ਹਾਂ ਜੀ।
ਹੁਣ ਤਾਂ ਭੇਜਿਆ, ਹੁਣ ਉਹ ਉਧਰ ਨੂੰ ਮੂੰਹ ਕਰੀ ਬੈਠਾ ਜੇ।
ਚੱਲ ਯਾਰ, ਮੱਥੋਂ ਲਵੇੜ ਕੇ ਯਾਰ। ਚੱਲ, ਮੋਟਰਸਾਈਕਲ ਉਹ ਖੜਾ।
ਢੇਰੀ ਤਾਂ ਰਹਿ ਗਈ ਇਹਦੀ ਬੋਲੀ ਕਰਾਉਣ ਵਾਲੀ।
ਹੋਈ ਪਈ ਥੋੜੀ ਯਾਰ।
ਖਰਾਬ ਹੋ ਗਿਆ ਤੇਰੀ ਯਾਰ।
ਆਹ ਲੋ ਜੀ ਯਾਰ।
ਟੀਪੂ ਆ ਕੇ ਬੋਲੋ ਟੀਪੂ।
ਗੁਲਾਬੀ ਆ ਲਾਉਂਦਾ ਨਾਲ ਉਹਦੇ।
ਭਾਈ ਬੋਲੋ, ਬੋਲੋ ਭਾਈ।
ਮੇਰੇ ਨਹੀਂ ਦੱਸ।
ਯਸ਼ ਬੋਲ ਕੀ ਫਰਕ।
ਅੱਜ ਵੇਖ ਨਾਲ ਹੋਈ ਵੀ। ਮੇਰਾ 2300 ਨਾਲ ਗਵਰਨਮੈਂਟ ਦਾ ਰੇਟ ਤਾਂ ਰੱਖ ਦਿਆ ਕਰ। ਨਹੀਂ ਨਾਲ ਦੀ।
ਰਾਹੁਲ ਨੇ ਕਹਿੰਦਾ ਸੀ ਕਿ ਨਾਲ ਹੋ ਰਾਹੁਲ।
ਬੋਲੀ ਬੋਲ ਲੈ, ਹੁਣ ਬੋਲੀ ਜਾਂਦਾ ਉਹ।
ਹੁਣ ਦੀ ਬੋਲੀ ਹੈ 2077 ਰੁਪਏ।
80 ਕਰ ਲਾ, 100 ਉੱਤੇ ਰੱਖ ਲਾ।
100 ਪਾ ਦੇ ਉੱਪਰ।
ਹਾਂਜੀ, 2170 ਰੁਪਏ ਜੀ।
ਹਾਂ।
ਹੈ 2270 ਜੀ।
2370।
2370 ਜੀ। 2470, 2500 ਜੀ। ਹਾਂਜੀ, 2600 ਰੁਪਏ।
ਆ ਇਹਦੀ ਗੱਲ ਸੁਣ ਲੈ।
हैं? पक्का बोली में पक्का ही लगेगा भाई, वो ढेरी छोड़ दी है बस, बोली में पक्का ही है।
ਬੋਲਦਾ ਤੂੰ ਖੁੱਲ ਕੇ ਬੋਲ ਫਿਰ।
हाँ, 2600 रुपए जी। 2700 रुपए जी। हाँ, कोई 4 बजे। हाँ जी, 2800 रुपए जी। 2800 रुपए जी। जैसे 2800, 5 रुपए जी। 5, 5, 5 ਰੁਪਏ। 50, 50 ਰੁਪਏ ਜੀ।
ਜਿੱਥੋਂ ਤੱਕ
55, 55 ਜੀ। ਕਿੰਨੇ ਕਰਦਾ? 2800 ਕਰਦਾ?
2900।
2900, 2900 ਰੁਪਏ ਜੀ।
लिखा दे इसको।
2900 ਰੁਪਏ ਜੀ। ਜੈਸੇ 2900 ਰੁਪਏ ਜੀ।
इसी की है।
2900 ਰੁਪਏ ਜੀ। ਉਹ 4 ਵਜੇ ਪੱਕਾ ਲੱਗਣਾ।
बोली इसी की है।
2900 ਰੁਪਏ ਜੀ। ਹਾਂਜੀ, ਲਿਖਾ ਦਿਏ 2900, ਬੋਲਣਾ ਕਿਸੇ ਨੇ? ਅਰੇ ਜੋ 2900 ਰੁਪਏ ਵੇਚਦੀ ਭਾਈ, ਪੱਖਾ ਲੱਗੂਗਾ 4 ਵਜੇ।
ਉਹ ਚਲੋ ਯਾਰ, ਚਲੋ, ਗਾਂਹ ਚਲੋ।
ਲਓ ਜੀ, 2900 ਰੁਪਇਆ ਲੱਗੀ ਹੈ। ਇਹਦੇ ਵਿੱਚ ਨਾ ਕਾਲਾ ਦਾਣਾ ਬਹੁਤ ਜ਼ਿਆਦਾ ਸੀ ਤੇ ਹਲਕੀ ਸੀ ਢੇਰੀ, 2900 ਰੁਪਇਆ ਲੱਗੀ। ਲਓ ਜੀ, ਇਹ ਵੀ 1885, 1885।
ਸਰਪੰਚਾ, ਆ ਵੀ ਕਿਤੇ ਨੇ?
ਆਪਣੇ ਹੈਗੀ ਕੋਈ? ਹਾਂ, ਪਈ ਤਾਂ ਹੈਗੀ ਯਾਰ। ਚੌੜੀ ਕਰ ਰੱਖੀ ਹੈਗੀ।
ਦਾ ਮਾਲ ਆ ਇਹਨੂੰ ਕੀ ਹੈ ਨਿਕਲਣਾ ਇਹਦੇ ਚੋਂ। ਬੋਲੋ, ਬੋਲੋ।
ਬੋਲੇ ਰੱਖ ਬਈ।
ਭਕਾਈ ਮਰੀ ਜਾਂਦਾ ਹੈ, ਪਕਾਈ ਕਰਵਾਊਗਾ ਇਹ।
ਰੈਡੀਮੇਡ ਕਿਉਂ ਕਰਦਾ?
ਚੱਲ ਕੋਈ ਨਹੀਂ, ਤੂੰ ਬੋਲ, ਬੋਲ। ਬੋਲ। ਭਾ ਬੋਲ।
ਉਹ ਤਾਊ ਵਾਲਾ ਕੀ ਗੱਲ ਹੈਗੀ?
ਕਿੱਧਰ ਗਿਆ ਗੋਗੇ? ਉਹ ਗੋਗੇ। 50 ਰੁਪਏ, 50 ਰੁਪਏ, 55, 5 ਰੁਪਏ, 3105, 5, 5 ਰੁਪਏ, 3105। ਗੋਗਾ ਕਿੱਧਰ ਗਿਆ? ਗੋਗੇ ਆਈ ਯਾਰ, ਇੱਧਰ ਆਇਆ, ਉਹਨੂੰ ਛੱਡ ਦੇ ਯਾਰ, ਉਹ ਨਹੀਂ ਹੋਣੀ। 3105 ਹੀ ਆ, ਡਬਲ ਪੱਖਾ ਲੱਗਣਾ। 5, 10, 10, 10, 10, 10 ਰੁਪਏ, 10, 15, 15, 15, ਗੋਗੇ, 15, 15, 15, 15, 15, 15, 15, 15, ਹੋ ਗਈ, ਚਲੋ ਯਾਰ, ਅੱਧੀ ਅੱਧੀ, 15, 15, ਗੋਗੇ, ਗੋਗੇ, 75, 80, 80, 80 ਰੁਪਏ, 80 ਰੁਪਏ, 85, 90, 90, 90, 95, 95, 95, 95, 3200, 3200, 5, 5, 5 ਰੁਪਏ, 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 5, 5 ਰੁਪਏ, 5 ਰੁਪਏ, 5 ਰੁਪਏ, 10, 10, 15, 20 ਰੁਪਏ, 25, 30 ਰੁਪਏ, 30 ਰੁਪਏ, 35, 35 ਰੁਪਏ, 35 ਰੁਪਏ, 35 ਰੁਪਏ, 35 ਰੁਪਏ, 35 ਰੁਪਏ, 35 ਰੁਪਏ। ਹੈਗਾ ਗੋਗੇ ਮਨ? ਹਾਂਜੀ, 3235 ਰੁਪਏ, 35 ਰੁਪਏ, ਜਗਦੇਵ, 3235 ਵਿਕਦੀ, ਪੱਖਾ ਲੱਗੂਗਾ। ਲਗਾਈਏ? ਬੋਲ ਬੋਲ, ਮਨ ਨਹੀਂ ਬਣਾਈਦਾ ਹੁੰਦਾ, ਸਿਰਾ ਹੀ ਆ ਇਹ ਅੱਜ ਦਾ। ਲਿਖ ਬਈ, ਕਿਹੜੇ ਚ ਲਿਖਣੀ ਆ?
ਲਓ ਜੀ, 3200 ਤੇ 35 ਰੁਪਏ, 1885 ਲਿਖਿਆ ਆਹ ਵਾਲੀ ਕੁਆਲਿਟੀ।
ਆ ਇੱਕ ਟਰਾਲੀ ਆ ਗਈ, ਇੱਕ ਹੀ ਆ। ਆ ਮੇਰੀ ਆ।
ਇਹ ਮੇਰਾ ਨੰਬਰ ਹੈਗਾ ਰਿਸ਼ੂ ਦੇ ਬਾਅਦ ਚ।
ਬੋਲੋ ਜੀ, ਪੱਖਾ ਲੱਗਣਾ ਬਾਊ ਜੀ।
ਦੱਸ। ਜਦੋਂ ਇੱਕ ਢੇਰੀ ਵਾਸਤੇ ਤੈਨੂੰ ਕਹਿੰਦੇ ਸੀ, ਉਦੋਂ ਤੂੰ ਚੀਕਾਂ ਮਾਰਨ ਲੱਗਿਆ।
ਪੂਰਾ ਖਿੱਲਰ ਜਾਣੇ ਸੀ ਯਾਰ, ਭੱਜ।
ਕੀ ਖਿੱਲਰ ਜਾਣੀ ਸੀ?
ਮਗਰਾਣੇ ਬਹੁਤ।
ਤੂੰ ਕਿਹੜਾ ਕੁਛ ਕਰਾਤਾ?
ਬੋਲ, ਬੋਲ। ਹਾਂ, 2650 ਰੁਪਏ ਰੈਡੀਮੇਡ ਹੈ ਜੀ ਇੱਕ ਪੱਖੇ ਦੇ। 2650 ਜੀ। 50 ਰੁਪਏ। ਬੋਲੋ ਕਿਸੇ ਨੇ? ਇਹ 47 ਹੈ ਬਾਈ ਜੀ। ਹਾਂ, 2650 ਮੁਕੇਸ਼ ਦੇ ਕੋਲ ਖੜ ਜਾ, ਗੋਗਾ ਦੇਖੀ ਜਾਂਦਾ ਯਾਰ। ਹਾਂ, 26 ਮੁਕੇਸ਼ ਦੀ ਹੈ ਬਾਈ ਜੀ। ਹਾਂ, 55 ਰੁਪਏ, 55 ਜੀ, 55 ਰੁਪਏ, 60, 65, 70 ਜੀ, 75 ਜੀ, 75, 80 ਜੀ, 85 ਜੀ, 90 ਜੀ, 95 ਜੀ, 95 ਰੁਪਏ, 95। ਪੱਖਾ ਇੱਕ ਹੀ ਲੱਗਣਾ ਗੋਗੇ ਬਾਊ ਇਹਦੇ। ਹਾਂ, 2700 ਰੁਪਏ ਜੀ, 2700 ਜੀ, 2700 ਰੁਪਏ ਜੀ, 2700 ਜੀ, 2700 ਰੁਪਏ ਜੀ, 2700 ਰੁਪਏ ਜੀ। ਲਿਖਾਈ ਦੇ ਬਾਊ ਜੀ, ਮਾਲ ਦੇ ਵਧੀਆ ਯਾਰ, ਪੱਖਾ ਲਾ ਕੇ ਆਪਾਂ ਠੋਕ ਕੇ ਲਵਾਉਣਾ ਪੱਖਾ ਇਹਨੂੰ, ਕੋਈ ਟੋਟਾ ਵੀ ਹੈ ਨਹੀਂ ਇੱਥੇ। ਹਾਂ, 2700 ਰੁਪਏ ਜੀ, 5 ਰੁਪਏ ਜੀ, 5 ਵੇ, 5 ਰੁਪਏ ਹੋ ਗਈ ਜੀ, 5, 10, 15, 20, 20 ਰੁਪਏ, 20 ਰੁਪਏ ਜੀ। ਹਾਂ, ਬੋਲੋ ਜੀ, 2720 ਰੁਪਏ ਲਿਖੋ ਜੀ।
ਲਓ ਜੀ, 1847, 1847, 2720 ਰੁਪਏ, 1847 ਜੀ।
ਬੋਲੋ, ਬੋਲੋ।
ਹਾਂ ਹਾਂ, ਹੋ ਗਈ।
10, 15, 20, 25, 30, 35, 40, 45, 50, 55, 60, 60 ਰੁਪਏ, 60 ਰੁਪਏ। ਹਾਂਜੀ, 60 ਰੁਪਏ ਬੋਲੀ ਆ। 60। 2960 ਰੁਪਏ ਦੀ।
ਲਓ 2960 ਰੁਪਏ। ਲਓ 1885, 2960 ਰੁਪਏ।